ਪਾਰਟੀ ਦੇ ਖਿਲਾਫ ਗਤੀਵਿਧੀਆਂ ਤੁਸੀਂ ਕਰ ਰਹੇ ਸੀ, ਕੀ ਉਹ ਗਤੀਵਿਧੀਆਂ ਸੀ, ਕੀ ਉਹ ਗੱਲਾਂ ਸੀ ਜਿਹੜੀਆਂ shiromani akali dal ਨੂੰ ਸਹੀ ਨਹੀਂ ਲੱਗੀਆਂ ਤੁਹਾਡੀਆਂ?
ਮੈਂ ਸਿਰਫ ਇਹ ਹੋਕਾ ਦਿੱਤਾ ਸੀ ਜੋ ਡੇਰਾ ਬਾਬਾ ਨਾਨਕ ਦੀ ਸੰਗਤ ਨੇ ਮੇਰੇ ਨਾਲ ਸਾਂਝਾ ਕੀਤਾ ਸੀ ਕਿ ਬਲਾਤਕਾਰੀ ਜਿਹੜਾ ਉਹਨੂੰ ਪਾਰਟੀ 'ਚ ਸ਼ਾਮਲ ਨਹੀਂ ਹੋਣ ਦੇਣਾ। ਸਾਡੀ shiromani akali dal ਦੀ ਜਿਹੜੀ ਪਾਰਟੀ ਸੀ ਉੱਤੇ ਬੜੇ ਇਲਜ਼ਾਮ ਲੱਗੇ, ਚਾਹੇ ਉਹ ਬੇਅਦਬੀ ਦਾ ਸੀ, ਚਾਹੇ ਉਹ ਨਸ਼ੇ ਦਾ ਸੀ। ਤੇ ਮੈਂ ਚਾਹੁੰਦਾ ਸੀ ਕਿ ਪਾਰਟੀ ਹਾਸ਼ੀਏ ਤੇ ਇਹੋ ਜਿਹਾ ਕੋਈ ਵੀ ਕੰਮ ਪਾਰਟੀ ਨਾ ਕਰੇ।
ਕਿ ਸੁੱਚਾ ਸਿੰਘ ਲੰਗਾਹ ਹੋਣਾਂ ਦੇ ਸ਼ਾਮਲ ਦੁਬਾਰਾ ਹੋਣ ਦਾ ਤੁਸੀਂ ਵਿਰੋਧ ਕਰ ਰਹੇ ਸੀ ਲਗਾਤਾਰ।
ਮੈਂ ਕਿਸੇ ਅਜਿਹੇ ਬੰਦੇ ਦਾ ਆਪਣੀ ਜ਼ਬਾਨ ਤੋਂ ਨਾਮ ਨਹੀਂ ਲੈਣਾ ਚਾਹੁੰਦਾ ਜਿਹਦਾ ਨਾਂ ਲਿਆ ਜ਼ਬਾਨ ਗੰਦੀ ਹੋਵੇ। ਮੈਂ ਤਾਂ ਇਹਨਾਂ ਨੂੰ ਇਹ ਪੁੱਛਦਾ ਵੀ ਮੈਂ ਕਿਹੜਾ ਛੁਰਾ ਮਾਰਿਆ, ਮੈਨੂੰ ਛੁਰਾ ਤਾਂ ਵਿਖਾ ਦਿਓ ਜਿਹੜਾ ਮੈਂ ਛੁਰਾ ਪਾਰਟੀ 'ਚ ਮਾਰਿਆ, ਕੋਈ ਸਬੂਤ ਹੈਗਾ ਤੇ ਉਹ ਦੱਸੋ।
ਮੈਂ ਦਸਤਾਰ ਦਾ ਰੰਗ ਦੇਖ ਰਿਹਾ ਤੁਹਾਡੇ, ਬੜਾ ਸੋਹਣਾ ਲੱਗ ਰਿਹਾ। ਇਹ ਪਹਿਲਾਂ ਹੀ ਬੰਨ੍ਹ ਲੈਂਦੇ ਸੀ ਜਾਂ ਅੱਜ ਇੱਕ ਖਾਸ ਦਿਨ ਤੇ ਬੰਨ੍ਹਿਆ ਫਿਰ ਜੁਆਇਨਿੰਗ ਸੀ bjp 'ਚ?
ਨਹੀਂ, ਤੁਸੀਂ ਦੇਖਿਓ ਮੇਰੀਆਂ ਫੇਸਬੁੱਕ ਤੇ ਕਿਤੇ ਮੇਰੀਆਂ ਫੋਟੋਗ੍ਰਾਫਸ ਚੈੱਕ ਕਰਿਓ, ਮੇਰੇ ਸਾਰੇ ਪੱਗਾਂ ਦੇ ਰੰਗ ਮੈਂ ਬੰਨ੍ਹਦਾ।
ਹੂੰ
ਤੇ ਇਹ ਹੁਣ ਕੇਸਰੀ ਰੰਗ ਆ, ਇਹ ਕੋਈ ਵੱਖਰਾ ਰੰਗ ਤਾਂ ਨਹੀਂ ਗਾ।
ਹੂੰ ਤਾਂ
ਚਲੋ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਜਿਹਨੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ, ਪਰ ਪਾਰਟੀ ਚੋਂ ਇਸ ਕਰਕੇ ਕੱਢਿਆ ਕਿ ਕਿਉਂਕਿ ਮੈਂ ਬਲਾਤਕਾਰੀ ਦਾ ਰਾਹ ਰੋਕਿਆ ਸੀ।
The unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। Punjab ਅਤੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਇਹਨਾਂ ਲੋਕ ਸਭਾ ਚੋਣਾਂ ਦੇ ਚੱਲਦਿਆਂ ਬਹੁਤ ਸਾਰੇ ਲੀਡਰਾਂ ਦੇ ਵੱਲੋਂ ਪੁਰਾਣੀਆਂ ਆਪਣੀ ਪਾਰਟੀਆਂ ਨੂੰ ਅਲਵਿਦਾ ਵੀ ਆਖ ਦਿੱਤਾ ਗਿਆ ਤੇ ਹੋਰ ਪਾਰਟੀਆਂ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਇਸੇ ਦੇ ਚੱਲਦਿਆਂ ravikaran singh khaloo shiromani akali dal ਦੇ ਵੱਲੋਂ ਬੀਤੀ ਰਾਤ ਇੱਕ ਲੈਟਰ ਕੱਢਿਆ ਜਾਂਦਾ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਤੇ ਅੱਜ ਉਹਨਾਂ ਦੇ ਵੱਲੋਂ bjp ਦੇ ਵਿੱਚ ਉਹ ਸ਼ਾਮਲ ਹੋ ਚੁੱਕੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕੁਝ ਕਾਰਨ ਰਹੇ ਉਹਨਾਂ ਨੂੰ ਜਿਹੜਾ akali dal ਦੇ ਵੱਲੋਂ ਬਾਹਰ ਕੱਢਿਆ ਗਿਆ, ਉਸਦੇ ਕੀ ਕੁਝ ਪਿਛਲੇ ਕਾਰਨ ਸੀ, ਸਾਰੀ ਗੱਲਾਂ ਬਾਤਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਰਵੀਕਰਨ ਜੀ, ਬਹੁਤ ਬਹੁਤ ਸਵਾਗਤ ਹੈ ਜੀ the unmute ਤੇ।
ਸਾਰੇ unmute channel ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਜ਼ਿਕਰ ਕੀਤਾ ਜਿਵੇਂ ਵੀ ਪਿਛਲੇ ਕੱਲ੍ਹ ਜਿਹੜਾ ਇੱਕ ਲੈਟਰ ਸਾਹਮਣੇ ਆਉਂਦਾ shiromani akali dal ਦਾ, shiromani akali dal ਦੇ ਪਰਿਵਾਰ, ਤੁਹਾਡਾ ਪਰਿਵਾਰ ਪਿਛਲੇ ਲੰਮੇ ਸਮੇਂ ਤੋਂ shiromani akali dal ਦੇ ਵਿੱਚ ਸੀ। ਕੱਲ੍ਹ ਤੁਹਾਨੂੰ ਜਿਹੜਾ ਉਹ ਬਾਹਰ ਦਾ ਰਸਤਾ ਇਹ ਗੱਲ ਕਹਿ ਕੇ ਦਿਖਾ ਦਿੱਤਾ ਗਿਆ, akali dal ਨੇ ਜੋ ਤਰਕ ਰੱਖਿਆ ਕਿ ਜਿਹੜੀਆਂ ਵੀ ਪਾਰਟੀ ਦੇ ਖਿਲਾਫ ਗਤੀਵਿਧੀਆਂ ਤੁਸੀਂ ਕਰ ਰਹੇ ਸੀ, ਕੀ ਉਹ ਗਤੀਵਿਧੀਆਂ ਸੀ, ਕੀ ਉਹ ਗੱਲਾਂ ਸੀ ਜਿਹੜੀਆਂ shiromani akali dal ਨੂੰ ਸਹੀ ਨਹੀਂ ਲੱਗੀਆਂ ਤੁਹਾਡੀਆਂ?
ਵੇਖੋ, ਮੈਂ ਸਭ ਤੋਂ ਪਹਿਲਾਂ ਇਹ ਤੁਹਾਡੇ ਚੈਨਲ ਰਾਹੀਂ ਜਿੰਨੇ ਵੀ shiromani akali dal ਨੂੰ ਚਾਹੁਣ ਵਾਲੇ ਜਾਂ ਮੇਰੇ ਹਲਕਾ ਡੇਰਾ ਬਾਬਾ ਨਾਨਕ ਫਤਿਹਗੜ੍ਹ ਚੂੜੀਆਂ ਦੇ ਚਾਹੁਣ ਵਾਲੇ ਮੇਰੇ ਲੋਕ ਨੇ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਕੋਈ ਵੀ ਅਨੁਸ਼ਾਸਨ ਭੰਗ ਨਹੀਂ ਕੀਤਾ।
ਹੂੰ
ਕਿਸੇ ਦੇ ਬਰਖਲਾਫ, ਕਿਸੇ ਵਿਅਕਤੀ ਦੇ, ਕਿਸੇ ਪਾਰਟੀ ਦੇ, ਕਿਸੇ ਮੈਂ ਕਹਿ ਲਵਾਂ ਕਿ ਲੀਡਰ ਦੇ ਬਰਖਲਾਫ ਮੈਂ ਇੱਕ ਵੀ ਲਫ਼ਜ਼ ਆਪਣੀ ਜ਼ਬਾਨ ਚੋਂ ਨਹੀਂ ਕੱਢਿਆ।
ਜੀ।
ਮੈਂ ਸਿਰਫ ਇਹ ਹੋਕਾ ਦਿੱਤਾ ਸੀ ਜੋ ਡੇਰਾ ਬਾਬਾ ਨਾਨਕ ਦੀ ਸੰਗਤ ਨੇ ਮੇਰੇ ਨਾਲ ਸਾਂਝਾ ਕੀਤਾ ਸੀ ਕਿ ਬਲਾਤਕਾਰੀ ਜਿਹੜਾ ਉਹਨੂੰ ਪਾਰਟੀ 'ਚ ਸ਼ਾਮਲ ਨਹੀਂ ਹੋਣ ਦੇਣਾ,
ਹੂੰ
ਕਿਉਂਕਿ shiromani akali dal ਸ਼ਹੀਦਾਂ ਦੀ ਜਥੇਬੰਦੀ ਸੀ। ਇਹਦੇ ਵਿੱਚ ਸਾਡੇ ਬਜ਼ੁਰਗਾਂ ਨੂੰ ਬਹੁਤ ਵੱਡਾ ਰੋਲ ਨਿਭਾਇਆ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦਾ ਲਹੂ ਜਿਹੜਾ ਸੀ ਇਸ ਪਾਰਟੀ ਦੀਆਂ ਨੀਹਾਂ ਦੇ ਵਿੱਚ ਸੀ ਅਤੇ ਇਸ ਪਾਰਟੀ ਨੂੰ ਖੜ੍ਹਾ ਕੀਤਾ ਸੀ।
ਹੂੰ
ਅਤੇ ਮੈਂ ਨਹੀਂ ਸੀ ਚਾਹੁੰਦਾ, ਕਿਉਂਕਿ ਪਾਰਟੀ 'ਚ ਪਹਿਲੋਂ ਹੀ ਹਾਸ਼ੀਏ 'ਤੇ ਸਾਡੀ shiromani akali dal ਦੀ ਜਿਹੜੀ ਪਾਰਟੀ ਸੀ ਉੱਤੇ ਬੜੇ ਇਲਜ਼ਾਮ ਲੱਗੇ, ਚਾਹੇ ਉਹ ਬੇਅਦਬੀ ਦਾ ਸੀ, ਚਾਹੇ ਉਹ ਨਸ਼ੇ ਦਾ ਸੀ। ਅਤੇ ਮੈਂ ਚਾਹੁੰਦਾ ਸੀ ਕਿ ਪਾਰਟੀ ਹਾਸ਼ੀਏ 'ਤੇ ਅਤੇ ਇਹੋ ਜਿਹਾ ਕੋਈ ਵੀ ਕੰਮ ਪਾਰਟੀ ਨਾ ਕਰੇ ਜਿਹਦੇ ਨਾਲ ਸਾਡਾ ਸਾਰਿਆਂ ਦਾ ਨੁਕਸਾਨ ਹੋਵੇ।
ਬਿਲਕੁਲ।
ਪਰ ਮੇਰੀ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗੀ।
ਹੂੰ
ਮੈਂ ਤਾਂ ਸਿਰਫ ਇੰਨਾ ਕਿਹਾ ਸੀ ਕਿ ਤੁਸੀਂ ਸਾਡੇ ਵਰਕਰ ਜਿਹੜੇ ਨੇ ਸਾਡੇ, ਉਹਨਾਂ ਨੂੰ ਇਹ ਸਪਸ਼ਟ ਕਰੋ ਕਿ ਤੁਸੀਂ ਉਸ ਬਲਾਤਕਾਰੀ ਨੂੰ ਪਾਰਟੀ 'ਚ ਸ਼ਾਮਲ ਕਰ ਰਹੇ ਹੋ ਕਿ ਨਹੀਂ।
ਹੂੰ
ਉਹਨਾਂ ਨੇ ਸਿਲਾ ਇਹ ਦਿੱਤਾ ਕਿ ਮੇਰੀ ਜਿਹੜੀ ਗੱਲ ਸੀ ਉਹਨੂੰ ਨਕਾਰਿਆ ਅਤੇ ਬਲਾਤਕਾਰੀ ਦੀ ਮਦਦ ਕੀਤੀ ਅਤੇ ਮੈਨੂੰ ਪਾਰਟੀ।
ਸੁੱਚਾ ਸਿੰਘ ਲੰਗਾਹ ਹੋਣਾਂ ਦੀ ਮੇਰੇ ਖਿਆਲ 'ਚ, ਜੇ ਮੈਂ ਗਲਤ ਨਾ ਹੋਵਾਂ, ਤੁਸੀਂ ਗੱਲ ਕਰ ਰਹੇ ਹੋ ਕਿ ਸੁੱਚਾ ਸਿੰਘ ਲੰਗਾਹ ਹੋਣਾਂ ਦੇ ਸ਼ਾਮਲ ਦੁਬਾਰਾ ਹੋਣ ਦਾ ਤੁਸੀਂ ਵਿਰੋਧ ਕਰ ਰਹੇ ਸੀ ਲਗਾਤਾਰ।
ਮੈਂ ਕਿਸੇ ਅਜਿਹੇ ਬੰਦੇ ਦਾ ਆਪਣੀ ਜ਼ਬਾਨ ਤੋਂ ਨਾਮ ਨਹੀਂ ਲੈਣਾ ਚਾਹੁੰਦਾ ਜਿਹਦਾ ਨਾਂ ਲਿਆਂ ਜ਼ਬਾਨ ਗੰਦੀ ਹੋਵੇ, ਕਿਉਂਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਸਿਖਾਇਆ ਕਿ ਉਹ ਕੰਮ ਕਰੋ ਜਿਹਦੇ ਨਾਲ ਤੁਹਾਡੀ ਸ਼ੋਭਾ ਹੋਵੇ।
ਹੂੰ
ਅਤੇ ਮੇਰਾ ਖਿਆਲ ਹੈ ਕਿ ਜਦੋਂ ਜਿਹੜੇ ਘਰ ਦੇ ਸਿਆਣੇ, ਜਿਹੜੇ ਪੁੱਤ ਪੋਤਰਿਆਂ ਵਾਲੇ ਹੋਣ ਅਤੇ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਨ, ਅਤੇ ਜਦੋਂ ਵੀਡੀਓ ਬਾਹਰ ਆਵੇ ਅਤੇ ਉਦੋਂ ਸਾਨੂੰ ਆਪ ਨੂੰ ਵੇਖ ਕੇ ਸ਼ਰਮ ਮਹਿਸੂਸ ਹੋਵੇ। ਅਤੇ ਮੇਰਾ ਖਿਆਲ ਹੈ ਕਿ ਜਦੋਂ ਆਪਾਂ ਗੁਰੂ ਮਹਾਰਾਜ ਦੇ ਸਨਮੁਖ ਹੋ ਕੇ ਲਾਵਾਂ ਲੈਂਦੇ ਹਾਂ ਨਾ, ਤੇ ਉਦੋਂ ਅਸੀਂ ਇਹ ਪ੍ਰਤਿਗਿਆ ਕਰਦੇ ਹਾਂ ਕਿ ਅਸੀਂ ਜਿਸ ਨਾਰੀ ਦੇ ਨਾਲ ਅੱਜ ਲਾਵਾਂ ਲੈ ਰਹੇ ਹਾਂ ਉਹ ਧਰਮ ਨਿਭਾਵਾਂਗੇ।
ਹੂੰ
ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਉਹ ਸਹੁੰ ਸੀ, ਕਹਿ ਲਈਦਾ ਇੱਕ ਸਹੁੰ ਹੀ ਆਪਾਂ ਕਹਿ ਸਕਦੇ ਲਾਵਾਂ, ਉਹਨੂੰ ਤੋੜਿਆ ਕਿ ਇਹਨੇ ਪਹਿਲੋਂ ਇੱਕ ਦੂਜਾ ਵਿਆਹ ਕਰਵਾ ਲਿਆ। ਵਿਆਹ ਤੋਂ ਵੀ ਇਹ ਰੱਜਿਆ ਨਹੀਂ, ਇਹਦੀ ਹਵਸ ਰੱਜੀ ਨਹੀਂ, ਇਹਨੇ ਮੁੜ ਕੇ ਉਹ ਜਿਹੜੀ ਬੀਬੀ ਦੀ ਵੀਡੀਓ ਜਾਰੀ ਹੋਈ, ਉਹਦੇ ਨਾਲ ਜੋ ਇਹਨੇ ਕੁਕਰਮ ਕਰਦਾ ਪਾਇਆ ਗਿਆ ਸੀ, ਇਹ ਤੁਸੀਂ ਸਾਰਿਆਂ ਦੇ ਵਿੱਚ ਸੀ, ਸਾਰੇ ਹਰ ਘਰ ਦੇ ਵਿੱਚ ਗਈ ਉਹ ਵੀਡੀਓ। ਅਤੇ ਮੈਂ ਉਸ ਗੱਲ ਦੀ ਜਿਹੜੀ ਸੀ ਉਹ ਨਿੰਦਾ ਕਰਦਾ ਸੀ, ਮੈਂ ਉਸ ਗੱਲ ਨੂੰ ਰੋਕਦਾ ਸੀ, ਪਰ ਇਹਨਾਂ ਨੂੰ ਉਹ ਗਵਾਰਾ ਨਹੀਂ ਆਈ।
ਹੂੰ ਹੂੰ ਤਾਂ ਜਦੋਂ ਹੁਣ bhajpa ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ ਤਾਂ bhajpa ਹੀ ਕਿਉਂ?
ਦੇਖੋ, ਕੱਲ੍ਹ ਦੀ ਰਾਤ ਜਿਹੜੀ ਸੀ ਨਾ, 9 ਵਜੇ ਤੋਂ 9, 9:15 ਵਜੇ ਟਵੀਟ ਕੀਤਾ ਸੀ ਆਪਣੇ ਇੱਕ ਪਾਰਟੀ ਦੇ, ਉਸ ਪਾਰਟੀ ਦੇ ਇੱਕ ਅਹੁਦੇਦਾਰ ਨੇ, ਤੇ ਟਵੀਟ ਵੀ ਉਸ ਬੰਦੇ ਨੇ ਕੀਤਾ ਜਿਹੜਾ ਆਪ ਡਿਸਿਪਲਿਨ ਦੇ ਵਿੱਚ ਨਹੀਂ ਸੀ।
ਹੂੰ ਹੂੰ
ਮੈਂ ਤਾਂ ਇਹਨਾਂ ਨੂੰ ਇਹ ਪੁੱਛਦਾ ਵੀ ਮੈਂ ਕਿਹੜਾ ਛੁਰਾ ਮਾਰਿਆ, ਮੈਨੂੰ ਛੁਰਾ ਤਾਂ ਵਿਖਾ ਦਿਓ ਜਿਹੜਾ ਮੈਂ ਛੁਰਾ ਪਾਰਟੀ 'ਚ ਮਾਰਿਆ, ਕੋਈ ਸਬੂਤ ਹੈਗਾ ਤੇ ਉਹ ਦੱਸੋ।
ਹੂੰ
ਤੇ ਟਵੀਟ ਵੀ ਉਸ ਬੰਦੇ ਨੇ ਕੀਤਾ ਜਿਹਨੇ ਸਭ ਤੋਂ ਪਹਿਲਾਂ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ ਸੀ। ਡਾਕਟਰ ਚੀਮਾ, 1997 ਦੀ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਸੀ ਨਾ, ਸਰਦਾਰ ਬਲਵੀਰ ਸਿੰਘ ਬਾਠ ਜਿਹੜੇ ਸ਼੍ਰੀ ਹਰਗੋਬਿੰਦਪੁਰ ਤੋਂ ਇਲੈਕਸ਼ਨ ਲੜਦੇ ਹੁੰਦੇ ਸੀ, ਤੇ ਇਹ ਬੰਦਾ ਉੱਥੋਂ ਜਾ ਕੇ ਆਜ਼ਾਦ ਲੜਿਆ ਸੀ।
ਹੂੰ ਹੂੰ
ਤੇ ਇਹ ਸਾਨੂੰ ਦੱਸੂਗਾ ਵੀ ਡਿਸਿਪਲਿਨ ਕੀ ਆ, ਜਿਹਨੂੰ ਆਪ ਨਹੀਂ ਸੀ ਪਤਾ ਡਿਸਿਪਲਿਨ 'ਚ ਕਿਵੇਂ ਰਹਿਣਾ ਵਾ।
ਹੂੰ
ਤੇ bhajpa ਦਾ ਚੁਣਨਾ ਜਿਹੜਾ ਉਹ ਸ਼੍ਰੀ narendra modi ਜੀ ਦਾ ਵਿਜ਼ਨ ਆ, ਜੋ ਉਹਨਾਂ ਨੇ ਕੰਮ ਕੀਤੇ ਨੇ 10 ਸਾਲਾਂ ਦੇ ਵਿੱਚ।
ਹੂੰ
ਸਾਡੀ ਸਿੱਖ ਕੌਮ ਦਾ ਜਿਹੜਾ ਸਭ ਤੋਂ ਵੱਡਾ ਉਹਨਾਂ ਨੇ ਕੰਮ ਕੀਤਾ, ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਜਿਹੜਾ ਕਿ ਮੇਰਾ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਆ।
ਹੂੰ
ਉਹ ਸਾਡੀਆਂ ਲੱਖਾਂ ਕਰੋੜਾਂ ਲੋਕਾਂ ਦੀਆਂ ਅਰਦਾਸਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਹੋਈ ਤੇ ਮੋਦੀ ਜੀ ਦੇ ਰਾਹੀਂ ਉਹ ਜਿਹੜਾ ਸੀ ਉਹ ਕਰਤਾਰਪੁਰ ਦਾ ਲਾਂਘਾ ਖੁੱਲ੍ਹਿਆ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿਹੜਾ ਸੜਕਾਂ ਦਾ ਜਾਲ ਆ, ਉਹ ਸਾਰੇ ਦਾ ਸਾਰਾ ਜਿਹੜਾ ਸੀ ਜਦੋਂ bjp ਦੀ ਗਵਰਨਮੈਂਟ ਸੀ, ਜਦੋਂ ਹੁਣ ਸਾਰਾ ਉਹਨਾਂ ਨੇ ਹੀ ਇਹ ਸਾਰਾ ਨੈਟਵਰਕ ਬਣਾਇਆ। ਬਾਕੀ ਇੰਡਸਟਰੀ ਨੂੰ ਦੇਣ, ਜਿਸ ਤਰ੍ਹਾਂ ਹਿੰਦੁਸਤਾਨ ਦੀ ਪੈਠ ਸਾਰੇ ਵਰਲਡ ਦੇ ਵਿੱਚ ਆ, ਉਹ ਜਦੋਂ ਦੇ ਮੋਦੀ ਪ੍ਰਧਾਨ ਮੰਤਰੀ ਬਣੇ ਉਦੋਂ ਬਣੀ ਆ। ਸਾਡਾ ਸਾਰੇ ਹਿੰਦੁਸਤਾਨ ਦਾ ਨਾਂ ਹਰ ਵਰਲਡ ਦੇ ਕੋਨੇ 'ਚ ਸਤਿਕਾਰ ਨਾਲ ਲਿਆ ਜਾਂਦਾ। ਜਦੋਂ ਪ੍ਰਧਾਨ ਮੰਤਰੀ ਜਾਂਦੇ ਨੇ ਤੇ ਲੋਕ ਉਹਨਾਂ ਨੂੰ ਸੁਣਦੇ ਨੇ, ਉਹਨਾਂ ਦੀ ਗੱਲ 'ਤੇ ਅਮਲ ਕਰਦੇ ਨੇ। ਤੇ ਇਹ ਪਾਰਟੀ ਇੱਕ ਰਾਸ਼ਟਰੀ ਪਾਰਟੀ ਸੀ ਤੇ ਮੈਂ ਇਸ ਕਰਕੇ ਇਹਦਾ ਚੁਅਨ ਕੀਤਾ ਕਿਉਂਕਿ ਜਿਹੜੀਆਂ ਬਾਕੀ ਪਾਰਟੀ ਨੇ ਉਹਨਾਂ ਵਿੱਚ ਪਰਿਵਾਰਵਾਦ ਆ, ਤੇ ਮੈਂ ਕਿਉਂਕਿ ਨੈਸ਼ਨਲ ਪਾਰਟੀ ਜਦੋਂ ਜਿਹੜਾ ਕੰਮ ਕਰਦਾ ਵਾ ਉਹਦਾ ਮੁੱਲ ਪਾਉਂਦੀ ਆ ਤੇ ਹਰ ਮਾਮੂਲੀ ਤੋਂ ਮਾਮੂਲੀ ਵਰਕਰ ਨੂੰ ਵੀ ਇਹ ਸ਼ਾਬਾਸ਼ ਦੇ ਕੇ ਅੱਗੇ ਤੋਰਦੇ ਨੇ, ਤੇ ਮੈਂ ਇਸ ਸੋਚ ਦੇ ਨਾਲ ਜਿਹੜਾ ਵਾ ਇਸ bjp party ਨੂੰ ਅਪਣਾਇਆ।
ਬਿਲਕੁਲ। ਦਲਜੀਤ ਸਿੰਘ ਚੀਮਾ ਉਹਨਾਂ ਦੀ ਗੱਲ ਤੁਸੀਂ ਕੀਤੀ, ਉਹ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿਹੜਾ ਹੈ ਉਹ ਚੋਣ ਲੜ ਰਹੇ ਨੇ। ਕੀ ਤੁਸੀਂ ਉਹਨਾਂ ਦੀ ਮਦਦ ਨਹੀਂ ਸੀ ਕਰ ਰਹੇ ਪਿਛਲੇ ਦਿਨਾਂ ਦੇ ਵਿੱਚ?
ਮੈਂ ਤਾਂ ਮੀਟਿੰਗਾਂ ਵੀ ਸ਼ੁਰੂ ਕਰਵਾ ਦਿੱਤੀਆਂ ਸੀ, ਸਾਰਾ ਕੁਝ ਹੋਇਆ ਸੀ, ਪਰ ਉਹਦੇ ਵਿੱਚ ਖੜੋਤ ਇੱਕ ਆਈ ਸੀ ਕਿ ਸਾਡੇ ਸਾਰੇ ਹਲਕੇ ਦੇ ਵਰਕਰਾਂ ਦੀ ਇੱਕ ਆਵਾਜ਼ ਸੀ ਕਿ ਆਹ ਜਿਹੜਾ ਸ਼ੰਕਾ ਵਾ ਇਹਨੂੰ ਦੂਰ ਕੀਤਾ ਜਾਵੇ।
ਹੂੰ ਹੂੰ
ਕਿਉਂਕਿ ਜਦੋਂ ਲੋਕ ਸਭਾ ਦੇ ਉਮੀਦਵਾਰਾਂ ਦੀ ਚੋਣ ਹੋ ਰਹੀ ਸੀ ਨਾ, ਤੇ ਉਦੋਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਿਆ ਤੇ ਉਹਨਾਂ ਮੇਰੇ ਨਾਲ ਗੱਲ ਸਾਂਝੀ ਕੀਤੀ ਕਿ ਮੇਰੀ ਮਜਬੂਰੀ ਆ ਕਿ ਮੇਰੇ ਪਿਤਾ ਜੀ ਦੇ ਜਿਹੜੇ ਬੋਲ ਸੀ ਮੈਂ ਉਹਨਾਂ ਨੂੰ ਪੁਗਾਉਣਾ ਚਾਹੁੰਦਾ ਕਿ ਇਹ ਜਿਹੜਾ ਸ਼ਖਸੀਅਤ ਆ, ਮੈਂ ਇਹਨੂੰ ਪਾਰਟੀ 'ਚ ਸ਼ਾਮਲ ਕਰਾਉਣਾ। ਤਾਂ ਮੈਂ ਉਦੋਂ ਵੀ ਮਨ੍ਹਾ ਕੀਤਾ, ਮੈਂ ਕਿਹਾ ਪ੍ਰਧਾਨ ਜੀ ਇਹ ਕੰਮ ਨਾ ਕਰਿਓ, ਕਿਉਂਕਿ ਪਾਰਟੀ ਪਹਿਲਾਂ ਵੀ ਸਾਡੀ ਬੜੀ ਹਾਸ਼ੀਏ 'ਤੇ, ਤੇ ਇਹੋ ਜਿਹਾ ਕੰਮ ਨਾ ਕਰਿਓ। ਤੇ ਉਹ ਮੈਨੂੰ ਕਹਿੰਦੇ ਜੀ ਕੋਈ ਗੱਲ ਨਹੀਂ। ਪਰ ਮੈਨੂੰ ਇਹ ਪਤਾ ਲੱਗ ਗਿਆ ਸੀ ਕਿ ਇਹਨਾਂ ਨੇ ਕੰਮ ਕਰਨਾ। ਮੈਂ ਫਿਰ ਹਲਕੇ ਦੇ ਆ ਕੇ ਵਿੱਚ ਜਿਹੜੇ ਮੇਰੇ ਸੀਨੀਅਰ ਸਾਥੀ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਮੇਰੇ ਸਾਥੀ ਫਿਰ ਇਹਨਾਂ ਨੂੰ ਜਾ ਕੇ ਬਾਦਲ ਪਿੰਡ ਮਿਲ ਕੇ ਆਏ। ਤੇ ਪ੍ਰਧਾਨ ਜੀ ਵੀ ਜੀਂਦੇ ਜਾਗਦੇ ਨੇ, ਇਸ ਗੱਲ ਤੋਂ ਮੁੱਕਰ ਨਹੀਂ ਸਕਦੇ। ਉਹਨਾਂ ਨੇ ਸਾਡੇ ਜਿਹੜੇ 5 ਸੀਨੀਅਰ ਸਾਥੀ ਸੀ ਨਾ, ਉਹਨਾਂ ਨੂੰ ਇਹ ਗੱਲ ਕੀਤੀ ਕਿ ਮੈਂ ਇਹਨਾਂ ਨੂੰ ਸ਼ਾਮਲ ਕਰਵਾ ਲੈਣਾ ਵਾ, ਇਸ ਬਲਾਤਕਾਰੀ ਨੂੰ ਮੈਂ ਸ਼ਾਮਲ ਕਰਾ ਲੈਣਾ, ਮੇਰੀ ਮਜਬੂਰੀ ਆ।
ਜੀ।
ਤੇ ਫਿਰ ਮੈਂ ਆ ਕੇ ਹਲਕੇ ਨੇ ਜਦੋਂ ਸਾਰੇ ਇਹਨਾਂ ਨੇ ਗੱਲ ਕੀਤੀ ਤੇ ਹਲਕੇ ਦੇ ਸੀਨੀਅਰ ਆਗੂ ਇਕੱਠੇ ਹੋਏ ਤੇ ਉੱਥੇ ਇਹ ਫੈਸਲਾ ਹੋਇਆ ਕਿ ਪਾਰਟੀ ਦਾ ਕੋਈ ਸੀਨੀਅਰ ਆਗੂ ਆ ਕੇ ਸਾਨੂੰ ਸਪਸ਼ਟ ਕਰੇ। ਅਸੀਂ ਤਾਂ ਸਪਸ਼ਟੀਕਰਨ ਮੰਗਿਆ ਸੀ ਤੇ ਇਹਨਾਂ ਨੇ ਸਾਨੂੰ ਸਿਲਾ ਇਹ ਦੇ ਦਿੱਤਾ। ਚਲੋ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਜਿਹਨੇ ਮੈਨੂੰ ਪਾਰਟੀ ਚੋਂ ਕੱਢ ਦਿੱਤਾ, ਪਰ ਪਾਰਟੀ ਚੋਂ ਇਸ ਕਰਕੇ ਕੱਢਿਆ ਕਿ ਕਿਉਂਕਿ ਮੈਂ ਬਲਾਤਕਾਰੀ ਦਾ ਰਾਹ ਰੋਕਿਆ ਸੀ।
ਨਹੀਂ, ਮਜਬੂਰੀ ਵੀ ਕੁਝ ਦੱਸੀ ਹੋਊਗੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਿ ਮੇਰੀ ਇਹ ਮਜਬੂਰੀ ਹੈ, ਮੈਂ ਤਾਂ ਕਰਕੇ ਕਰਾਉਣਾ ਕਿਤੇ ਲੋਕ ਸਭਾ ਚੋਣਾਂ ਦੇ ਅੰਦਰ।
ਮੈਨੂੰ ਤਾਂ ਇਹ ਸਮਝ ਲੱਗੀ ਵੀ ਇੱਕ ਬਲਾਤਕਾਰੀ ਨੂੰ ਪਾਰਟੀ 'ਚ ਲਿਆ ਕੇ ਆਪਾਂ ਕਿਹੜਾ ਮੀਲ ਪੱਥਰ ਸਥਾਪਿਤ ਕਰਨਾ ਚਾਹੁੰਦੇ, ਕਿਹੜਾ ਝੰਡਾ ਗੱਡਣਾ ਚਾਹੁੰਦੇ ਆ ਕਿ ਜਿਹੜਾ ਬਾਕੀ ਜਿਹੜੇ ਮਿਹਨਤੀ ਵਰਕਰ ਉਹ ਨਹੀਂ ਕੰਮ ਕਰ ਸਕਦੇ, ਉਹਨੇ ਕੀ ਵੱਖਰਾ ਨਵਾਂ ਆ ਕੇ ਕੰਮ ਕਰ ਦੇਣਾ ਸੀ। ਕਿਉਂਕਿ ਲੋਕ ਸਾਰੇ ਧੀਆਂ ਪੁੱਤਾਂ ਵਾਲੇ ਨੇ, ਕੋਈ ਵੀ ਇਹੋ ਜਿਹੇ ਗੰਦੇ ਬੰਦੇ ਨੂੰ ਆਪਣੇ ਘਰ ਨਹੀਂ ਵਾੜਨਾ ਚਾਹੂਗਾ। ਤੇ ਅਸੀਂ ਵੀ ਇਸ ਕਰਕੇ ਦਾ ਰਾਹ ਰੋਕਦੇ ਸੀ ਵੀ ਸਾਡੀਆਂ ਧੀਆਂ ਭੈਣਾਂ ਨੇ, ਕਿਉਂਕਿ ਜਿਹੜੀ ਸਿੱਖ ਕੌਮ ਦੇ ਜਿਹੜੇ ਸਾਡੇ ਪੁਰਾਣੇ ਜਰਨੈਲ ਸੀ ਨਾ, ਜਦੋਂ ਮੁਸਲਮਾਨ ਉਸ ਸਮੇਂ ਦੇ ਵਿੱਚ ਧੀਆਂ ਚੁੱਕ ਕੇ ਲੈ ਕੇ ਜਾਂਦੇ ਸੀ ਤੇ ਉਹ ਜਾ ਕੇ ਛਡਾ ਕੇ ਲਿਆ ਕੇ ਉਹਨਾਂ ਨੂੰ ਬਾ ਇੱਜ਼ਤ ਉਹਨਾਂ ਦੇ ਘਰਾਂ 'ਚ ਪਹੁੰਚਾਉਂਦੇ ਸੀ। ਤੇ ਇਹੋ ਜਿਹੇ ਬੰਦੇ ਜਿਹੜੇ ਉਹਨਾਂ ਦੀ ਇੱਜ਼ਤ ਨੂੰ ਰੋਲਦੇ ਨੇ, ਅਸੀਂ ਉਹ ਪਾਰਟੀ 'ਚ ਨਹੀਂ ਸ਼ਾਮਲ ਹੋਣਾ ਦੇਣਾ ਚਾਹੁੰਦੇ।
ਸਾਡੇ ਕੋਲੇ ਖਬਰਾਂ ਸੀ ਪਿਛਲੇ ਦਿਨਾਂ ਤੋਂ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਵੀ ਜਾ ਸਕਦੇ ਹੋ, ਤੁਹਾਨੂੰ ਅਪਰੋਚ ਹੋਈ?
ਨਹੀਂ, ਮੇਰਾ ਪਰਮਾਤਮਾ ਜਾਣਦਾ ਜੀ, ਮੈਂ ਕਿਸੇ ਵੀ ਆਗੂ ਜਾਂ ਵਰਕਰ ਦੇ ਨਾਲ, ਉਹਨਾਂ ਦੇ ਪਾਰਟੀ ਦੇ ਨਾਲ ਕਿਸੇ ਨਾਲ ਮੈਂ ਆਪਣਾ ਸੰਪਰਕ ਨਹੀਂ ਕੀਤਾ, ਨਾ ਉਹਨਾਂ ਨੇ ਮੇਰੇ ਨਾਲ ਕੋਈ ਸੰਪਰਕ ਕੀਤਾ। ਮੈਂ ਤਾਂ ਆਪਣਾ ਕੰਮ ਕਰ ਰਿਹਾ ਸੀ।
ਹੂੰ
ਮੇਰੀ ਤਾਂ ਕਦੀ ਇਹ ਸੋਚ ਨਹੀਂ ਸੀ ਕਿ ਪਾਰਟੀ ਛੱਡਣੀ ਹੈ, ਕਿਉਂਕਿ ਮੇਰਾ ਖਿਆਲ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਹੁਣ ਲੀਡਰ ਨੇ, ਮੇਰਾ ਖਿਆਲ ਹੈ ਕਿ ਉਹ ਪਠਾਨਕੋਟ ਤੋਂ ਉੱਪਰੋਂ ਲੱਗ ਕੇ ਤੇ ਫਤਿਹਗੜ੍ਹ ਚੂੜੀਆਂ ਤੱਕ, ਮੇਰਾ ਖਿਆਲ ਹੈ ਕਿ ਮੇਰਾ ਪਰਿਵਾਰ ਹੀ ਟਕਸਾਲੀ ਪਰਿਵਾਰ ਸੀ।
ਹੂੰ
ਬਾਕੀ ਜਿੰਨੇ ਇਸ ਵੇਲੇ ਅਕਾਲੀ ਦਲ ਦੇ ਵਿੱਚ ਹੈਗੇ ਨੇ ਹਲਕਾ ਇੰਚਾਰਜ, ਸਾਰੇ ਦੂਜੀਆਂ ਪਾਰਟੀਆਂ ਚੋਂ ਆਏ ਨੇ।
ਹੂੰ
ਕਿਉਂਕਿ ਮੇਰੇ ਪਿਤਾ ਜੀ ਤੇ ਮੇਰੇ ਬਾਬਾ ਜੀ ਇਸ ਪਾਰਟੀ 'ਚ ਕੰਮ ਕਰਦੇ ਸੀ। ਮੈਂ ਤਾਂ ਫਿਰ ਜਨਮ ਸਿੱਧ ਤੋਂ ਹੀ ਅਕਾਲੀ ਸੀ, ਮੈਂ ਤਾਂ ਕੰਮ ਕਰਦਾ ਸੀ ਤੇ ਮੈਂ ਕੰਮ ਕਰ ਰਿਹਾ ਸੀ, ਪਰ ਉਹਨਾਂ ਨੂੰ ਮੇਰਾ ਇਹ ਗਵਾਰਾ ਨਹੀਂ ਆਇਆ।
ਹੂੰ ਹੂੰ ਤਾਂ ਮੈਂ ਦਸਤਾਰ ਦਾ ਰੰਗ ਦੇਖ ਰਿਹਾ ਤੁਹਾਡੇ, ਬੜਾ ਸੋਹਣਾ ਲੱਗ ਰਿਹਾ ਹੈ। ਇਹ ਪਹਿਲਾਂ ਹੀ ਬੰਨ੍ਹ ਲੈਂਦੇ ਸੀ ਜਾਂ ਅੱਜ ਇੱਕ ਖਾਸ ਦਿਨ ਤੇ ਬੰਨਿਆ ਫਿਰ ਜੁਆਇਨਿੰਗ ਸੀ bjp 'ਚ?
ਨਹੀਂ, ਪੱਗ ਦਾ ਮੇਰੀ ਸ਼ੁਰੂ ਤੋਂ ਹੀ ਆਦਤ ਰਹੀ ਆ ਕਿ ਮੈਂ ਪੱਗ ਜਿਹੜੀਆਂ ਨੇ ਮੇਰਾ ਖਿਆਲ ਹੈ ਕਿ ਸਾਰੇ ਰੰਗ ਹੀ ਬੰਨ੍ਹਦਾ ਵਾਂ।
ਕਿਉਂਕਿ ਪਹਿਲਾਂ ਅਸੀਂ ਤੁਹਾਡੀਆਂ ਤਸਵੀਰਾਂ ਦੇਖਦੇ ਸੀ, ਤੁਹਾਡੇ ਨੀਲਾ ਰੰਗ ਜਿਹੜਾ ਜ਼ਿਆਦਾਤਰ ਬੰਨ੍ਹਿਆ ਹੁੰਦਾ ਸੀ।
ਨਹੀਂ, ਤੁਸੀਂ ਦੇਖਿਓ ਮੇਰੀਆਂ ਫੇਸਬੁੱਕ ਤੇ ਕਿਤੇ ਮੇਰੀਆਂ ਫੋਟੋਗ੍ਰਾਫਸ ਚੈੱਕ ਕਰਿਓ, ਮੇਰੇ ਸਾਰੇ ਪੱਗਾਂ ਦੇ ਰੰਗ ਮੈਂ ਬੰਨ੍ਹਦਾ। ਤੇ ਇਹ ਹੁਣ ਕੇਸਰੀ ਰੰਗ ਆ, ਇਹ ਕੋਈ ਵੱਖਰਾ ਰੰਗ ਤਾਂ ਨਹੀਂ ਗਾ, ਵਧੀਆ ਰੰਗ ਆ ਕਿ ਸਾਡੇ ਗੁਰੂਆਂ ਦਾ ਰੰਗ ਆ।
ਤਾਂ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਤੁਹਾਡੇ ਸੋਹਣਾ ਲੱਗ ਰਿਹਾ।
ਤੇ ਗੱਲ ਹੈ ਜੀ, ਨਾਲੇ ਰੰਗਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਮੈਂ ਤਾਂ ਦਿਨ ਦੀ ਗੱਲ ਕਰਦਾ ਸੀ ਕੋਈ ਖਾਸ।
ਤੁਹਾਡੇ ਮਨ ਦਿਲ ਸਾਫ਼ ਹੋਣਾ ਚਾਹੀਦਾ, ਤੁਹਾਡੇ ਦਿਲ ਜਿਹੜਾ ਵਾ ਨਾ ਉਹਦੇ ਵਿੱਚ ਕੋਈ ਮੈਲ ਨਹੀਂ ਹੋਣੀ ਚਾਹੀਦੀ। ਰੰਗਾਂ ਰੁੰਗਾਂ ਨਾਲ ਨਹੀਂ ਕੁਝ ਬਣਦੀ। ਕਈ ਚਿੱਟੇ ਰੰਗ ਬੰਨ੍ਹ ਕੇ ਤੇ ਉਹਨਾਂ ਦੇ ਦਿਲ ਕਾਲੇ ਹੁੰਦੇ ਆ। ਇਸ ਕਰਕੇ ਇਹ ਗੁਰੂ ਦਾ ਰੰਗ ਹੈ ਤੇ ਗੁਰੂ ਦਾ ਰੰਗ ਪੱਗਾ।
bjp ਲਈ ਕੀ ਕਰਨ ਜਾ ਰਹੇ ਹੋ? ਖਾਸ ਹਲਕਾ ਜਿਹੜਾ ਗੁਰਦਾਸਪੁਰ ਆ, ਉਹ 'ਚ ਬਹੁਤ ਜਗ੍ਹਾ ਜਿਹੜਾ bjp ਦਾ ਗੜ੍ਹ ਮੰਨਿਆ ਜਾਂਦਾ ਸੀ, ਖਾਸ ਕਰਕੇ ਲੋਕ ਸਭਾ ਹਲਕਾ ਗੁਰਦਾਸਪੁਰ ਨੂੰ ਮੰਨਿਆ ਜਾਵੇ, ਜਿਵੇਂ ਪਠਾਨਕੋਟ ਜ਼ਿਲ੍ਹਾ, ਇਹਦੇ ਵਿੱਚ ਭੋਆ ਹਲਕਾ ਆ ਜਾਂਦਾ ਹੈ ਵਿਧਾਨ ਸਭਾ, ਤੇ ਦੂਜੇ ਪਾਸੇ ਦੀਨਾਨਗਰ ਆ ਜਾਂਦਾ ਹੈ ਤੇ ਸੁਜਾਨਪੁਰ ਆ ਜਾਂਦਾ ਹੈ ਤੇ ਪਠਾਨਕੋਟ ਖੁਦ ਆ ਜਾਂਦਾ। ਉਹ ਜਿਹੜੇ ਹਲਕੇ ਨੇ ਉਹ bjp ਦਾ ਗੜ੍ਹ ਮੰਨਿਆ ਜਾਂਦਾ। ਖਾਸ ਕਰਕੇ ਜਿਹੜਾ ਤੁਹਾਡਾ ਵਿਧਾਨ ਸਭਾ ਹਲਕਾ ਜਿੱਥੋਂ ਤੁਸੀਂ ਹੁਣ ਜੁਆਇਨਿੰਗ ਕੀਤੀ ਹੈ, ਡੇਰਾ ਬਾਬਾ ਨਾਨਕ, ਉਧਰ ਮੰਨਿਆ ਜਾਂਦਾ ਸੀ ਕਿ bjp ਥੋੜ੍ਹੀ ਜਿਹੀ ਵੀਕ ਹੈਗੀ ਹੈ। ਤੁਸੀਂ ਕੀ ਕਰਨ ਜਾ ਰਹੇ ਹੋ ਹੁਣ?
ਵੇਖੋ ਜੀ, ਮੈਂ ਪਾਰਟੀ ਵਿੱਚ ਬਤੌਰ ਵਰਕਰ ਕੰਮ ਕਰਦਾ ਰਿਹਾ।
ਹੂੰ
ਮੈਂ 1992 ਦੇ ਵਿੱਚ ਪਹਿਲੀ ਵਾਰੀ ਯੂਥ akali dal ਦਾ ਜਨਰਲ ਸਕੱਤਰ ਬਣਿਆ ਸੀ।
ਹੂੰ
ਮੈਂ ਹੱਥੀਂ ਕੰਮ ਕੀਤਾ, ਮੈਂ ਪੈਰਾਸ਼ੂਟ ਰਾਹੀਂ ਨਹੀਂ ਸੀ ਆਇਆ। ਮੈਂ ਜਦੋਂ ਪਾਰਟੀ ਦਾ ਜਨਰਲ ਸਕੱਤਰ ਬਣਿਆ, ਉਦੋਂ ਮੈਂ ਦਰੀਆਂ ਵੀ ਵਿਛਾਈਆਂ, ਧਰਨਿਆਂ 'ਤੇ ਵੀ ਬੈਠੇ ਹਾਂ, ਡਾਂਗਾਂ ਵੀ ਖਾਧੀਆਂ, ਪਾਣੀ ਦੀ ਬੁਛਾੜਾਂ ਵੀ ਖਾਧੀਆਂ। ਅਤੇ ਹਰ ਜਿਹੜੀ ਜਿਮਨੀ ਇਲੈਕਸ਼ਨ ਆਈ ਆ ਜਾਂ ਦਿੱਲੀ ਦੇ ਵਿੱਚ ਇਲੈਕਸ਼ਨ ਆਉਂਦੀਆਂ ਰਹੀਆਂ ਨੇ ਜਾਂ ਕਿਤੇ ਵੀ ਜਿੱਥੇ shiromani akali dal ਇਲੈਕਸ਼ਨ ਲੜਦਾ ਰਿਹਾ ਅਤੇ ਡਿਊਟੀ ਲਾਉਂਦਾ ਰਿਹਾ, ਹਰ ਥਾਂ ਪਹੁੰਚਦੇ ਰਹੇ। ਅਤੇ ਮੇਰੇ ਨਾਲ ਮੇਰੇ ਸਾਥੀ ਜਿਹੜੇ ਸੀ ਨਾ, ਵੱਡੀ ਗਿਣਤੀ 'ਚ ਅਸੀਂ ਜਾਂਦੇ ਹੁੰਦੇ ਸੀ। ਅਸੀਂ ਕੰਮ ਕਰਨਾ ਜਾਣਦੇ ਸਾਂ ਅਤੇ ਸਾਨੂੰ ਪਾਰਟੀ ਆਵਾਜ਼ ਮਾਰ ਕੇ ਡਿਊਟੀ ਲਾਉਂਦੀ ਹੁੰਦੀ ਸੀ।
ਹੂੰ
ਅਸੀਂ ਜ਼ਮੀਨ ਪੱਧਰ 'ਤੇ ਕੰਮ ਕਰਨ ਵਾਲੇ ਸਾਰੇ ਜਿਹੜੇ ਮੇਰੇ ਸਾਥੀ ਅਤੇ ਮੈਂ ਆ, ਅਤੇ ਮੈਂ ਜੇ ਹੁਣ bjp 'ਚ ਆਇਆ ਵਾਂ ਤਾਂ ਮੈਂ ਜ਼ਮੀਨ ਪੱਧਰ 'ਤੇ ਵਰਕਰ ਦੇ ਤੌਰ 'ਤੇ ਕੰਮ ਕਰਕੇ ਅਤੇ ਪਾਰਟੀ ਨੂੰ ਮਜ਼ਬੂਤ ਕਰਾਂਗਾ।
ਕੋਈ ਪਾਰਟੀ ਨਾਲ ਕਮਿਟਮੈਂਟ ਹੋਈ ਕਿਸ ਤਰ੍ਹਾਂ ਦੀ?
ਕਮਿਟਮੈਂਟ ਕਰਕੇ ਜੇ ਕੰਮ ਕੀਤਾ ਤੇ ਉਹਦਾ ਮਜ਼ਾ ਨਹੀਂ।
ਹੂੰ ਹੂੰ
ਕੰਮ ਕਰਾਂਗੇ, ਪਾਰਟੀ ਨੂੰ ਜੇ ਚੰਗਾ ਲੱਗੂਗਾ ਤੇ ਕੋਈ ਸਾਡੇ 'ਤੇ ਜਿਹੜਾ ਵਾ ਹੱਥ ਤਗੜੇ ਹੋ ਕੇ ਰੱਖੂਗੀ। ਕਮਿਟਮੈਂਟ ਕਰਕੇ, ਜ਼ਿੰਦਗੀ 'ਚ ਕਮਿਟਮੈਂਟਾਂ ਕਰਕੇ ਜੇ ਕਰੀਏ ਤਾਂ ਸੌਦੇਬਾਜ਼ੀ ਆ, ਤੇ ਸੌਦੇਬਾਜ਼ੀ ਕਰਕੇ ਕਦੀ ਕੋਈ ਕੰਮ ਨਹੀਂ ਕੀਤਾ।
ਹੂੰ
ਮਿਹਨਤ ਕਰਾਂਗੇ ਤੇ ਮਿਹਨਤ ਦੇ ਨਾਲ ਜਿਹੜੇ ਆ ਉਹ ਆਪਣਾ ਜਿਹੜਾ ਪਾਰਟੀ ਦੇ ਸਾਰਾ ਜਿਹੜੇ ਆ ਹੁਕਮ ਆ ਉਹਨੂੰ ਸਿਰੇ ਚਾੜਾਂਗੇ।
akali dal ਚੋਂ ਕੱਢੇ ਜਾਣ ਦਾ ਜਾਂ ਉਹਨਾਂ ਦੇ ਵੱਲੋਂ ਕੱਢਿਆ ਗਿਆ ਤੁਹਾਨੂੰ, ਉਹ ਤਾਂ ਕਹਿੰਦੇ ਨੇ ਅਸੀਂ ਕੱਢਿਆ, ਕੋਈ ਗਿਲਾ ਹੈ ਤੁਹਾਨੂੰ?
ਨਹੀਂ, ਮੈਂ ਤਾਂ ਪਾਰਟੀ ਪ੍ਰਧਾਨ ਦਾ ਰਾਤ ਨੂੰ ਹੀ ਮੇਰਾ ਖਿਆਲ ਹੈ ਮੈਂ ਟਵੀਟ ਵੀ ਕਰ ਦਿੱਤਾ ਸੀ ਤੇ ਮੈਂ ਆਪਣੇ ਫੇਸਬੁੱਕ 'ਤੇ ਪਾਤਾ ਕਿ ਪ੍ਰਧਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇਸ ਕਰਕੇ ਪਾਰਟੀ ਚੋਂ ਕੱਢਿਆ ਕਿ ਮੈਂ ਇੱਕ ਬਲਾਤਕਾਰੀ ਦਾ ਰਾਹ ਰੋਕਿਆ, ਤੇ ਜੇ ਮੈਨੂੰ ਇਹੋ ਜਿਹੇ ਕਾਰਜਾਂ ਕਰਕੇ ਕੱਢੋਗੇ ਤਾਂ ਮੈਂ ਇਹ ਸਾਰੇ ਕੰਮ ਜਿਹੜੇ ਆ ਕਰਨ ਨੂੰ ਤਿਆਰ ਹਾਂ, ਕਿਉਂਕਿ ਇਹ ਨਹੀਂ ਮੈਂ ਕਦੀ ਚਾਹੂੰਗਾ ਕਿ ਬਲਾਤਕਾਰੀ ਜਿਹੜਾ ਵਾ ਉਹ ਸਾਡੀਆਂ ਧੀਆਂ ਭੈਣਾਂ ਨੂੰ ਆ ਕੇ ਤੇ ਉਹਨਾਂ 'ਚ ਵਿਚਰੇ ਤੇ ਉਹਨਾਂ ਦੀ ਜਿਹੜੀ ਆ ਪੱਤ ਸੁਰੱਖਿਅਤ ਨਾ ਹੋਵੇ।
ਹੂੰ ਹੂੰ
ਮੈਨੂੰ ਤੇ ਇਸ ਗੱਲ ਤੇ ਵੀ ਮਲਾਲ ਹੈ ਕਿ ਜਿਹੜੇ ਉਹਦੇ ਨਾਲ ਚਾਰ ਪੰਜ ਤੁਰੇ ਫਿਰਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਕਿਸ ਬੰਦੇ ਦੇ ਨਾਲ ਫਿਰਦੇ ਜਿਹਦਾ ਕਿਰਦਾਰ ਹੈ ਨਹੀਂ। ਆਪਾਂ ਕਿਰਦਾਰਾਂ ਕਰਕੇ ਤੁਰੇ ਫਿਰਦੇ ਹਾਂ, ਜਿਸ ਬੰਦੇ ਦਾ ਕਿਰਦਾਰ ਹੈ ਨਹੀਂ, ਤੁਸੀਂ ਜਦੋਂ ਉਹਨੂੰ ਨਾਲ ਲੈ ਕੇ ਜਾਂਦੇ ਜੇ, ਸਾਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਵਰਜੂੰਗਾ ਕਿ ਇਸ ਚੀਜ਼ ਤੋਂ ਬਚੋ।
ਤੁਹਾਡਾ ਪਰਿਵਾਰ ਟਕਸਾਲੀ ਅਕਾਲੀ ਪਰਿਵਾਰ ਸੀ, ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਫਿਰ ਇੱਧਰ ਆਏ ਕਿਵੇਂ? ਸਹਿਮਤੀ ਸੀ ਸਾਰੀ?
ਦੇਖੋ, ਜਦੋਂ ਕੋਈ ਕੰਮ ਕਰੀਦਾ ਨਾ, ਸਾਰਾ ਪਰਿਵਾਰ ਇਕੱਠਾ ਬੈਠਦਾ। ਵੇਖੋ, ਮੇਰੇ ਮਾਤਾ ਜੀ ਤੇ ਮੇਰੇ ਪਿਤਾ ਜੀ ਉਹ ਉਸ ਅਕਾਲ ਪੁਰਖ ਦੇ ਕੋਲ ਨੇ।
ਜੀ।
ਮੈਂ ਤੇ ਮੇਰਾ ਭਰਾ ਵਾ, ਅਸੀਂ ਦੋਵਾਂ ਨੇ, ਮੇਰੇ ਪਰਿਵਾਰ, ਅਸੀਂ ਸਾਰੇ ਨੇ ਜੋ ਸਲਾਹ ਕੀਤੀ ਤੇ ਫਿਰ ਸਾਡੇ ਅਸੀਂ ਪਰਿਵਾਰ ਨੇ ਇਹ ਫੈਸਲਾ ਕੀਤਾ ਕਿ bjp 'ਚ ਸ਼ਾਮਲ ਹੋਈਏ। ਤੇ ਮੈਂ ਪਰਿਵਾਰ ਮੇਰਾ ਨਾਲ ਹੈ ਮੇਰੇ ਸਾਰੇ।
ਠੀਕ ਹੈ, ਠੀਕ ਹੈ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਜੀ, ਤੁਸੀਂ ਮੌਕਾ ਦਿੱਤਾ ਮੈਨੂੰ ਤੇ ਤੁਸੀਂ ਸਾਰੇ ਦਰਸ਼ਕਾਂ ਤੱਕ ਮੇਰੀ ਆਵਾਜ਼ ਨੂੰ ਪਹੁੰਚਾਇਆ। ਧੰਨਵਾਦ।
ਤਾਂ ਇਹ ਸਨ ravikaran singh khaloo, ਜਿਨ੍ਹਾਂ ਦੇ ਵੱਲੋਂ bjp join ਕੀਤੀ ਗਈ। ਉਹਨਾਂ ਨੇ ਸਾਰੇ ਕਾਰਨ ਦੱਸੇ ਨੇ bjp ਕਿਉਂ ਜੁਆਇਨ ਕੀਤੀ ਹੈ ਤੇ akali dal ਦੇ ਵਿੱਚੋਂ ਕਿਉਂ ਉਹਨਾਂ ਨੂੰ ਕੱਢਿਆ ਗਿਆ। ਇਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਖੁੱਲ੍ਹ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਬਲਾਤਕਾਰੀ ਦਾ ਜਿਹੜਾ ਉਹਨਾਂ ਦਾ ਦਾਅਵਾ ਹੈ ਕਿ ਮੈਂ ਇੱਕ ਬਲਾਤਕਾਰੀ ਦਾ ਰਾਹ ਰੋਕਿਆ ਸੀ, ਕਰਕੇ ਮੈਨੂੰ akali dal ਦੇ ਵੱਲੋਂ ਕੱਢਿਆ ਗਿਆ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।